ਲੁਧਿਆਣੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫੋਕਲ ਪੁਆਇੰਟ ਅਧੀਨ ਆਉਣ ਵਾਲੀ ਰਾਜੀਵ ਗਾਂਧੀ ਕਲੋਨੀ ਤੋਂ ਜੁੜੀ ਵੱਡੀ ਖਬਰ ਹੈ, ਜਿੱਥੇ ਇੱਕ ਘਰ ਦੇ ਬਰਾਂਡੇ ਦੇ ਵਿੱਚ ਖਾਣਾ ਪਕਾਉਂਦੇ ਸਮੇਂ ਸਿਲੰਡਰ ਫਟ ਗਿਆ ਤੇ ਵੱਡੀ ਘਟਨਾ ਵਾਪਰੀ ਹੈ। ਇਸ ਘਟਨਾ ਦੇ ਵਿੱਚ ਜੋੜਾ ਜਿਹੜਾ ਪਤੀ ਪਤਨੀ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਏ ਨੇ। ਬਰਾਂਡੇ ਦੇ ਵਿੱਚ ਮੌਜੂਦ ਹੋਰ ਲੋਕ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਜਿਹੜਾ ਆ ਇਲਾਜ ਦੇ ਵਾਸਤੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿੱਥੇ ਡਾਕਟਰਾਂ ਨੇ ਔਰਤ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਹੈ ਅਤੇ ਪੀਜੀਆਈ ਰੈਫਰ ਕਰ ਦਿੱਤਾ। ਇੱਕ ਵੱਡਾ ਧਮਾਕਾ ਹੁੰਦਾ ਤੇ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਧਮਾਕੇ ਤੋਂ ਬਾਅਦ ਇੱਕ ਵੱਡਾ ਇਕੱਠ ਦੇਖਣ ਨੂੰ ਮਿਲਦਾ ਹੈ। ਘਰ ਦੇ ਬਾਹਰ ਲੋਕ ਜਿਹੜੇ ਨੇ ਵੱਡੀ ਗਿਣਤੀ 'ਚ ਪਹੁੰਚ ਜਾਂਦੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਖਾਣਾ ਬਣਾਉਣ ਸਮੇਂ ਇਹ ਸਿਲੰਡਰ ਫਟਿਆ ਅਤੇ ਇੱਕ ਵੱਡਾ ਧਮਾਕਾ ਹੁੰਦਾ, ਜਿਸ ਦੇ ਵਿੱਚ ਪਤੀ ਪਤਨੀ ਜਿਹੜੇ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਧਮਾਕੇ ਦੇ ਵਿੱਚ ਜਿਹੜੇ ਨੇ ਜ਼ਖਮੀ ਹੋ ਗਏ ਨੇ। ਕੁਝ ਸਮੇਂ ਬਾਅਦ ਡਾਕਟਰਾਂ ਨੇ ਵਿਅਕਤੀ ਨੂੰ ਵੀ ਜਿਹੜਾ ਆ ਉਹ ਚੰਡੀਗੜ੍ਹ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕੀਤਾ। ਦੱਸਿਆ ਜਾ ਰਿਹਾ ਕਿ ਔਰਤ ਜਿਹੜੀ ਹੈ ਸੱਤਰ ਪ੍ਰਤੀਸ਼ਤ ਤੱਕ ਇਸ ਧਮਾਕੇ ਦੇ ਵਿੱਚ ਜਦੋਂ ਬਲਾਸਟ ਹੋਇਆ ਤਾਂ ਅੱਗ ਲੱਗਦੀ ਹੈ ਅਤੇ ਉਸ ਅੱਗ ਦੇ ਵਿੱਚ ਝੁਲਸ ਜਾਂਦੀ ਹੈ। ਔਰਤ ਜਿਹੜੀ ਹੈ ਸੱਠ ਤੋਂ ਸੱਤਰ ਪ੍ਰਤੀਸ਼ਤ ਤੱਕ ਜਿਹੜੀ ਹੈ ਇਸ ਅੱਗ ਦੇ ਵਿੱਚ ਸੜ ਚੁੱਕੀ ਹੈ, ਜਦੋਂ ਕਿ ਆਦਮੀ ਜਿਹੜਾ ਆ ਦੱਸਿਆ ਜਾ ਰਿਹਾ, ਡਾਕਟਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਤਕਰੀਬਨ ਪੰਜਾਹ ਪ੍ਰਤੀਸ਼ਤ ਤੱਕ ਹਿੱਸਾ ਜਿਹੜਾ ਆ ਉਹ ਸਰੀਰ ਦਾ ਸੜ ਚੁੱਕਿਆ। ਤਾਂ ਲੋਕਾਂ ਦਾ ਕਹਿਣਾ ਕਿ ਉਹ ਖੁਦ ਜੋੜੇ ਨੂੰ ਇਲਾਜ ਦੇ ਲਈ ਚੰਡੀਗੜ੍ਹ ਲੈ ਕੇ ਜਾ ਰਹੇ ਨੇ। ਪੀੜਤਾ ਦੇ ਨਾਲ ਆਈ ਔਰਤ ਨੇ ਦੱਸਿਆ ਹੈ ਕਿ ਘਰ ਦੇ ਵਿੱਚ ਖਾਣਾ ਪਕਾਉਂਦੇ ਤਕਰੀਬਨ ਸਵੇਰੇ ਇਹ ਜਿਹੜੀ ਆ ਘਟਨਾ ਵਾਪਰੀ, ਸਿਲੰਡਰ ਜਿਹੜਾ ਬਲਾਸਟ ਕਰ ਜਾਂਦਾ। ਹਾਦਸੇ ਦੇ ਵਿੱਚ ਜੋੜਾ ਜਿਹੜਾ ਉਹ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਿਆ। ਤਾਂ ਜ਼ਖਮੀ ਵਿਅਕਤੀਆਂ ਦੀ ਪਹਿਚਾਣ ਵਿਕਾਸ ਅਤੇ ਔਰਤ ਦੀ ਪਹਿਚਾਣ ਰੀਟਾ ਦੇ ਵਜੋਂ ਹੋਈ ਹੈ। ਦੋਵੇਂ ਕਿਰਾਏ ਦੇ ਉੱਤੇ ਰਹਿੰਦੇ ਸਨ, ਬਿਹਾਰ ਦੇ ਰਹਿਣ ਵਾਲੇ ਸੀ, ਪ੍ਰਵਾਸੀ ਜੋੜਾ ਸੀ ਤੇ ਦੋਵੇਂ ਇੱਕੋ ਕੰਪਨੀ ਦੇ ਵਿੱਚ ਕੰਮ ਕਰਦੇ ਸੀ। ਤਾਂ ਸਿਵਲ ਡਾਕਟਰ ਜਿਹੜੇ ਨੇ ਉਹ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਦੇ ਲਈ ਰੈਫਰ ਕਰ ਦਿੰਦੇ ਨੇ। ਵਿਕਾਸ ਨੇ ਕਿਹਾ ਕਿ ਸਿਲੰਡਰ ਗੈਸ ਲੀਕ ਹੋਣ ਕਰਕੇ ਇਹ ਜਿਹੜਾ ਆ ਧਮਾਕਾ ਹੁੰਦਾ ਹੈ। ਹਾਲਾਂਕਿ ਇਸ ਦੀ ਪੁਸ਼ਟੀ ਕਰਨੀ ਹਲੇ ਬਾਕੀ ਹੈ ਕਿ ਕਿਹਨਾਂ ਵਜ੍ਹਾ ਕਰਕੇ ਇਹ ਬਲਾਸਟ ਹੋਇਆ, ਸਿਲੰਡਰ ਫਟਣ ਦੇ ਅਸਲ ਦੇ ਵਿੱਚ ਕਾਰਨ ਕੀ ਰਹੇ ਨੇ, ਉਸ ਦੀ ਜਾਂਚ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਪਰ ludhiana ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ, ਜਿਸ ਦੇ ਵਿੱਚ ਇੱਕ ਜੋੜਾ ਜਿਹੜਾ ਆ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ। ਸਿਲੰਡਰ ਫਟਣ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਵੀ ਕਿਤੇ ਨਾ ਕਿਤੇ ਸਨਸਨੀ ਫੈਲ ਜਾਂਦੀ ਹੈ ਤੇ ਲੋਕ ਜਿਹੜੇ ਨੇ ਇੱਕਦਮ ਆਪਣੇ ਘਰਾਂ ਤੋਂ ਬਾਹਰ ਨਿਕਲਦੇ ਨੇ ਤੇ ਜਦੋਂ ਦੇਖਦੇ ਨੇ ਕਿ ਇੱਕ ਘਰ ਦੇ ਵਿੱਚ ਇਹ ਬਲਾਸਟ ਹੋਇਆ ਤਾਂ ਲੋਕ ਜਿਹੜੇ ਨੇ ਇਕੱਠਾ ਹੋਣਾ ਸ਼ੁਰੂ ਹੋ ਜਾਂਦੇ ਨੇ।
विकास।
कहाँ से रहने वाले हो?
बिहार का।
यहाँ पर कहाँ रहते हो?
यहाँ पर रहता लाइन पे।
तो क्या हुआ था?
वो हो गया था गैस, तो गैस का निकल रहा था, इसलिए कांटे मारा गया था।
ਮੈਡਮ, ਕੀ ਨਾਮ ਹੈ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿੰਕੂ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜੀਵ ਗਾਂਧੀ ਕਲੋਨੀ ਫੋਕਲ, ਰਾਜੀਵ ਗਾਂਧੀ ਕਲੋਨੀ से।
ਹਾਂਜੀ, ਕਿਹੜੀ ਜਗ੍ਹਾ ਪੈਂਦੀ ਹੈ?
ਫੋਕਲ ਪੁਆਇੰਟ ਥਾਣੇ।
ਫੋਕਲ ਪੁਆਇੰਟ। ਤੇ ਹੋਇਆ ਕੀ ਹੈ? ਤੁਸੀਂ ਸਿਵਲ ਹਸਪੀਟਲ ਪਹੁੰਚੇ ਹੋ, ਮਾਮਲਾ ਕੀ ਹੈ?
ਸਿਲੰਡਰ फट गया था, सिलेंडर फट गया था।
ਸਿਲੰਡਰ ਫਟਿਆ?
हाँ जी।
ਤੇ ਅਹ, ਕਿਸ ਸਮੇਂ ਫਟਿਆ, ਕਿੰਨਾ ਸਮਾਂ ਸੀ?
सात बज के पंद्रह मिनट पे।
ਅੱਜ ਸਵੇਰੇ?
हाँ जी।
ਖਾਣਾ ਬਣਾ ਰਹੇ ਸੀਗੇ?
हाँ जी।
ਫਟਿਆ ਕਿਸ ਤਰੀਕੇ ਨਾਲ ਮਤਲਬ?
और ऐसे खाना चढ़ाई थी, जनानी बैठ के सब्जी काट रही थी, फट गया तुरंत।
तो कोई सब्जी सब्जी बनाने लगे थे?
हाँ जी, अभी सब्जी चढ़ाई नहीं थी।
अच्छा, तो घर में कौन लोग थे जब ये हादसा हुआ?
दोनों मियाँ बीवी बस थे।
मियाँ बीवी थे। ये मूल रूप से कहाँ से हैं और क्या नाम है इनके?
हाँ जी। इनका नाम,
नाम विकास है।
लड़का का नाम विकास है और जनानी का नाम रीता नाम है।
रीता।
रीता।
कमरे में कितने बंदे थे उसका?
दो टाइम दो ही है।
तो ये किराए में रहते हैं या अपना मकान है?
किराए।
किराए पर रहते हैं।
बेड़ा है, बेड़ा।
हाँ जी।
बच्चे थे इनके कोई?
नहीं जी, बच्चे नहीं, अभी डेढ़ साल हुआ था।
मूल रूप से कहाँ से हैं?
बिहार से है।
तो काम क्या करता है घर वाला?
फैक्ट्री में काम करते हैं मजदूरों, दोनों एक ही कंपनी में काम करते हैं।
अच्छा, तो अब कैसी तबीयत है दोनों की?
जनानी तो ज़्यादा सीरियस है।
तो वो अ, सिविल हॉस्पिटल में?
हाँ जी, नहीं, भेज दिया, रेफर कर दिया चंडीगढ़। हाँ जी।
चंडीगढ़ रेफर किया? तो आदमी को?
ये ये भी जा रहे हैं।
आदमी को भी अभी भेजे हैं, ये भी जा रहे हैं दोनों।
ठीक।